ਸ਼੍ਰੋਮਣੀ ਅਕਾਲੀ ਦਲ ਦੀ ਮੁੜ ਪੁਨਰ ਸੁਰਜੀਤੀ ਦੇ ਲਈ ਹੁਣ ਲਗਾਤਾਰ ਬਾਗੀ ਧੜਾ ਵੱਡੇ ਤੋਂ ਵੱਡਾ ਐਲਾਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਸੁਖਬੀਰ ਸਿੰਘ ਬਾਦਲ ਯਾਨੀ ਕਿ ਬਾਦਲ ਧੜੇ ਨੂੰ ਬਾਗੀ ਧੜਾ ਲਲਕਾਰਦਾ ਹੋਇਆ ਨਜ਼ਰ ਆ ਰਿਹਾ। ਮਨਪ੍ਰੀਤ ਇਆਲੀ ਦਾ ਬਿਆਨ ਸਾਹਮਣੇ ਆ ਰਿਹਾ, ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਤਿੱਖੇ ਨਿਸ਼ਾਨੇ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਉੱਤੇ ਲਗਾਏ ਤੇ ਜਿਸ ਦੇ ਤਹਿਤ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ 2 ਦਸੰਬਰ ਨੂੰ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮਨਾਮਾ ਜਾਰੀ ਹੋਇਆ, ਉਸ ਦੇ ਤਹਿਤ ਹੁਣ ਨਵੀਂ ਭਰਤੀ ਜਿਹੜੀ ਕਿ ਲਗਾਤਾਰ ਸ਼ੁਰੂ ਕਰ ਦਿੱਤੀ ਹੈ ਤੇ ਦੂਜੇ ਪਾਸੇ ਆਨਲਾਈਨ ਭਰਤੀ ਕੀਤੀ ਜਾ ਰਹੀ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿ ਭਰਤੀ ਦੇ ਵਿੱਚ ਹਿੱਸਾ ਨੌਜਵਾਨ ਲੈ ਰਹੇ ਨੇ ਤੇ ਉੱਥੇ ਹੀ ਮੁੜ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤੀ ਦੇ ਵਿੱਚ ਲਿਆਉਣਾ ਹੈ ਤੇ ਜਿਸ ਦੇ ਤਹਿਤ ਉੱਥੇ ਹੁਣ ਮਨਪ੍ਰੀਤ ਇਆਲੀ ਦੇ ਵੱਲੋਂ ਜਿਹੜਾ ਕਿ ਲਗਾਤਾਰ ਭਰਤੀ ਕਮੇਟੀ ਨੂੰ ਲੈ ਕੇ ਬਿਆਨ ਦਿੱਤੇ ਜਾ ਰਹੇ ਨੇ ਤੇ ਦੂਜੇ ਪਾਸੇ ਬਾਦਲ ਧੜੇ ਨੂੰ ਵੀ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੁਕਮਨਾਮੇ ਦੀ ਪਾਲਣਾ ਕਰਕੇ ਜੋ ਸਾਡੀ ਸੇਵਾ ਲੱਗੀ ਆ, ਉਸ ਨੂੰ ਅਸੀਂ ਨਿਭਾ ਰਹੇ ਹਾਂ। ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਇਹ ਜੋ ਭਰਤੀ ਚੱਲ ਰਹੀ ਹੈ, ਇਹਦੇ ਵਿੱਚ ਕਿਸੇ ਵੀ ਧਰਮ ਨਾਲ ਸੰਬੰਧਿਤ 18 ਸਾਲ ਤੋਂ ਵੱਧ ਉਮਰ ਵਾਲਾ ਹਰੇਕ ਵਿਅਕਤੀ, ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਬੱਚੇ, ਬੱਚੀਆਂ ਸਾਰੇ ਮੈਂਬਰ ਬਣ ਸਕਦੇ ਨੇ ਅਤੇ ਆਪਾਂ ਵੱਧ ਤੋਂ ਵੱਧ ਇਹਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਮੈਂਬਰ ਬਣਾਈਏ ਤੇ ਜਿਹਦੇ ਵਿੱਚ ਆਧਾਰ ਕਾਰਡ ਨੰਬਰ ਅਤੇ ਘਰ ਦੇ ਮੁਖੀ ਦਾ ਟੈਲੀਫੋਨ ਨੰਬਰ ਚਾਹੀਦਾ। ਤੇ ਕੱਲ੍ਹ ਹੀ ਚੰਡੀਗੜ੍ਹ ਤੋਂ ਪ੍ਰੈਸ ਕਲੱਬ ਤੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਬੈਠੇ ਨੇ, ਉਹਨਾਂ ਲਈ ਵੀ ਆਨਲਾਈਨ ਭਰਤੀ ਸ਼ੁਰੂ ਕੀਤੀ ਗਈ ਆ, ਜਿਸ ਦੇ ਵਿੱਚ ਜੋ ਵੈਬਸਾਈਟ ਆ www.akalidalbharti.com, ਇਹ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਤੇ ਕੱਲ੍ਹ ਹੀ ਸ਼ੁਰੂ ਹੋਈ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਜਿਹੜੇ ਬਾਹਰ ਬੈਠੇ ਸਾਡੇ ਪੰਜਾਬੀ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਨੇ, ਪੰਥ ਦਰਦੀ ਨੇ, ਉਹ ਵੱਡੀ ਗਿਣਤੀ ਦੇ ਵਿੱਚ ਉਹਦੇ ਮੈਂਬਰ ਬਣ ਰਹੇ ਨੇ। ਸਿਰਫ ਉਹਦੇ ਵਿੱਚ ਤੁਹਾਡਾ ਇੱਕ ਆਈਡੀ ਜਿਹੜਾ ਹੈਗਾ, ਆਇਡੈਂਟੀ ਕਾਰਡ, ਕੋਈ ਵੀ ਆਈਡੀ ਪ੍ਰੂਫ ਚਾਹੀਦਾ, ਚਾਹੇ ਉੱਥੇ ਦਾ ਲਾਇਸੈਂਸ ਹੋਵੇ, ਕੋਈ ਵੀ ਹੋਵੇ, ਉਹਦਾ ਨੰਬਰ ਪਾਉਣਾ ਬਸ। ਸੋ ਇਸ ਲਈ ਬੜਾ ਸੌਖਾ ਤਰੀਕਾ ਅਤੇ ਬਹੁਤ ਵੱਡਾ ਉਤਸ਼ਾਹ ਜਿੱਥੇ ਪੰਜਾਬ ਦੇ ਵਿੱਚ ਤੇ ਉੱਥੇ ਵਿਦੇਸ਼ਾਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਮੈਂਬਰ ਬਣ ਰਹੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਪੰਜਾਬ ਦੀ ਖੇਤਰੀ ਪਾਰਟੀ ਆ, ਹਰ ਇੱਕ ਪੰਜਾਬੀ ਬਹੁਤ ਇਸ ਨੂੰ ਪਿਆਰ ਕਰਦਾ। ਬੇਸ਼ੱਕ ਇਹ ਪੰਥ ਦੀ ਜਥੇਬੰਦੀ ਆ, ਲੇਕਿਨ ਹਰ ਧਰਮ ਦੇ ਲੋਕ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਹੀ ਇਸ ਦੇ ਮੈਂਬਰ ਨੇ ਅਤੇ ਸਾਰੇ ਹੀ ਧਰਮਾਂ ਦਾ ਇਸ ਪਾਰਟੀ ਦੇ ਪ੍ਰਤੀ ਬਹੁਤ ਵੱਡਾ ਉਹਨਾਂ ਦਾ ਇਸ ਪਾਰਟੀ ਤੇ ਭਰੋਸਾ ਰਿਹਾ। ਲੰਬਾ ਸਮਾਂ ਇਸ ਪਾਰਟੀ ਨੇ ਪੰਥ ਅਤੇ ਪੰਜਾਬ ਦੀ ਅਗਵਾਈ ਕੀਤੀ ਆ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਸਾਡੇ ਆਗੂਆਂ ਨੇ ਨਿਸ਼ਕਾਮ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਮਿਹਨਤ ਕੀਤੀ, ਕਾਰਜ ਕੀਤੇ, ਸੇਵਾਵਾਂ ਨਿਭਾਈਆਂ ਤੇ ਪੰਜਾਬ ਦੇ ਭਲੇ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਲੰਬਾ ਸਮਾਂ ਜੇਲ੍ਹਾਂ ਵਿੱਚ ਵੀ ਗੁਜ਼ਾਰਿਆ, ਮੋਰਚੇ ਵੀ ਲਾਏ। ਲੇਕਿਨ 2015 ਤੋਂ ਬਾਅਦ ਪੰਜਾਬ ਦੇ ਲੋਕਾਂ ਦਾ ਇਸ ਖੇਤਰੀ ਪਾਰਟੀ ਤੋਂ ਭਰੋਸਾ ਉੱਠਿਆ ਅਤੇ ਆ ਪਿਛਲੀਆਂ ਚੋਣਾਂ ਜਿਹੜੀਆਂ ਲੰਘ ਕੇ ਗਈਆਂ 22 ਦੇ ਵਿੱਚ ਤਿੰਨ ਸੀਟਾਂ ਸਾਡੇ ਕੋਲ, ਇੱਕ ਮਾਲਵੇ ਦੇ ਵਿੱਚ, ਇੱਕ ਦੁਆਬੇ ਦੇ ਵਿੱਚ ਤੇ ਇੱਕ ਮਾਝੇ ਦੇ ਵਿੱਚ, ਤਿੰਨ ਸੀਟਾਂ ਆਈਆਂ। ਉਹਦੇ ਵਿੱਚੋਂ ਵੀ ਦੋ ਰਹਿ ਗਏ ਅਸੀਂ। ਅਤੇ ਉਸ ਤੋਂ ਬਾਅਦ ਪਾਰਲੀਮੈਂਟ ਦੀ ਚੋਣ ਆਈ, ਜਿਹਦੇ ਵਿੱਚ 11 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਸੋ ਇਸ ਲਈ ਇਹ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ। ਲੋੜ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੀ, ਕਿਉਂਕਿ ਇਹੀ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਅਤੇ ਪੰਥ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਲਈ ਲੜਾਈ ਲੜ ਸਕਦੀ ਆ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਅੱਜ ਤੱਕ ਜੋ ਸਾਡੇ ਨਾਲ ਵਾਅਦੇ ਹੋਏ ਸੀ।